ਸ਼ੌਕਰ ਵੀ ਖੜਨ ਲੱਗੇ ਫੀਡ ਵੀ ਖੜਨ ਲੱਗੇ ਆ ਇਹ ਵੀਡੀਓ ਤਾਂ ਸਾਂਝੀ ਤਾੜ ਨਾ ਕੀਤੀ ਆ ਵੀ ਵੀਰਾਂ ਨੇ ਟਰਾਲੀਆਂ ਚ ਤੂੜੀ ਲੱਦ ਕੇ ਖੜੀ ਆ ਖੁੱਲੀ ਤੇ ਉੱਥੇ ਕੋਈ ਜਗ੍ਹਾ ਰੱਖਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਤੇ ਇਹ ਆ ਵੀ ਪ੍ਰਬੰਧ ਹੋਣ ਨਾ ਕਰਕੇ ਮਾ ਲੋ ਜਗ੍ਹਾ ਘੱਟ ਹੁੰਦੀ ਆ ਤੇ ਆ ਜਿਹੜੇ ਸਾਹ ਆ ਖੜਨੀ ਵੀ ਸੌਖੀ ਆ ਜਿੱਥੇ ਵੀ ਖੜਨੀ ਆ ਉੱਥੇ ਪਚਾਉਣੀ ਵੀ ਸੌਖੀ ਆ ਤੇ ਬਾਕੀ ਇਹ ਆ ਵੀ ਇਹ ਸਾਰੀ ਸੰਗਤ ਲੋਆਂ ਝਾੜੂ ਨੰਗਲ ਦੇ ਇਹ ਵੀਰਾਂ ਦਾ ਸਰਪੰਚਾ ਵੀਰੋਣੀ ਕਾਲੇ ਕਾਲੀ ਸੜਕ ਤੇ ਆ ਘਰ ਤੇ ਆ ਵੀ ਆਪਾਂ ਇਹ ਚੀਜ਼ ਦਿਖਾਈ ਆ ਵੀ ਆ ਪ੍ਰਬੰਧ ਵਧੀਆ ਲੱਗਾ ਇਹਨਾਂ ਦਾ ਵੀਰਾਂ ਦਾ ਇਹ ਸਾਰੀ ਪਿੰਡ ਦੀ ਸੰਗਤ ਲੋਂ ਆ ਜੀ ਬਿਲਕੁਲ ਕਰਾਂਗੇ ਗੱਲ ਕਰਾਈ ਨੰਬਰ 2 ਬਾਕੀ ਕੋਈ ਵੀ ਜਾਣਕਾਰੀ ਆਪਣਾ ਵੀਰ ਨੰਬਰ ਬੋਲ ਦਿਓ ਨੰਬਰ ਹੈਗਾ 991560911 ਠੀਕ ਆ ਜੀ ਤੇ ਬਾਕੀ ਕੇ ਇਹਨੂੰ ਕੋਈ ਵੀ ਲੋੜ ਹੋਵੇ ਤੇ ਉਹ ਆਪਾਂ ਜਿਹੜੀ ਆ ਬੰਦ ਕਰਾਂਗੇ ਇਹ ਹੈ ਸਾਡਾ ਸਾਰਾ ਸੰਜੋਗ ਹੈ ਜਿਹੜਾ ਪਿੰਡ ਦਾ ਅੱਛਾ ਪਿੰਡ ਦਾ ਸੰਜੋਗ ਆ ਪਿੰਡ ਦੇ ਸਾਰੇ ਸੰਜੋਗ ਦੇ ਨਾਲ ਹੀ ਮਤਲਬ ਜਿੰਨੇ ਵੀ ਹੜਪੀਟ ਇਲਾਕੇ ਆ ਉਹਨਾਂ ਦੇ ਵਿੱਚ ਅਸੀਂ ਕੱਲ ਤੋਂ ਅਸੀਂ ਸ਼ੁਰੂ ਕਰਨਾ ਅੱਛਾ ਕੱਲ ਤੋਂ ਸ਼ੁਰੂ ਕਰਨਾ ਚਾਣਾ ਅੱਜ ਦੋ ਟਰਾਲੀਆਂ ਜਾਣੀਆਂ ਕੱਲ ਠੀਕ ਆ ਇਹ ਚੌਕਰ ਖੜਨ ਲੱਗੇ ਆ ਇਹ ਚੌਕਰ ਤੇ ਜਿਹੜੀ ਤੂੜੀ ਅੱਛਾ ਤੂੜੀ ਹਾਂਜੀ ਚੌਕਰ ਤੂੜੀ ਦੇ ਪੀੜਾ ਇਹ ਉਹ ਜ ਸੁੱਕੀਆਂ ਰਸਤਾਂ ਵੀ ਖੜਦੀਆਂ ਸੁੱਕੀਆਂ ਰਸਤਾਂ ਵੀ ਖੜਦੀਆਂ ਕੋਈ ਖਾਣ ਪੀਣ ਦਾ ਜਿੱਦਾਂ ਮੰਨ ਲਓ ਆਪਾਂ ਕਈ ਵੀਰ ਖੜਦੇ ਆ ਖਾਣ ਪੀਣ ਦਾ ਸਮਾਨ ਤੇ ਵੀਡੀਓ ਵੇਖ ਲੀਆਂ ਵੀ ਬਹੁਤ ਵੀ ਡੰਗਰਾਂ ਵਾਸਤੇ ਚਾਹੀਦਾ ਖਾਣ ਪੀਣ ਦਾ ਵੇਖੋ ਇੱਕ ਆਪਣਾ ਬੰਦਾ ਨੇ ਕਿ ਕੋਈ ਮੰਗ ਲੂ ਵੀ ਮੰਗ ਲੂ ਤੇ ਜਿਹੜੇ ਜਾਨਵਰ ਆ ਉੱਤੇ ਪਹੂ ਆ ਉਹਨਾਂ ਦਾ ਬਹੁਤ ਔਖਾ ਉਹਨਾਂ ਦਾ ਕਰਕੇ ਸਾਰੇ ਇਹ ਜਿਹੜਾ ਮੰਨ ਲਓ ਜਿਹੜੀ ਕੁੰਡੀ ਆ ਇਹ ਵੱਡੇ ਫੋਰੀਆਂ 'ਚ ਪੈਕ ਕੀਤੀ ਜਾਵੇ ਕਮਿਤਾ ਦਾ ਇਹ ਪ੍ਰਬੰਧ ਸਾਨੂੰ ਵਧੀਆ ਲੱਗਾ ਵੀ ਕਈ ਵਾਰਾਂ ਕਿਸੇ ਵੀਰ ਤੱਕ ਹੋਰ ਵੀ ਚੀਜ਼ ਪਹੁੰਚਦੀ ਆ ਤੇ ਆ ਜਿਹੜਾ ਕੰਮ ਕੀਤਾ ਨਾ ਵਧੀਆ ਕੀਤਾ ਵਾ ਹਾਂ ਤੇ ਇਹ ਬਾਕੀ ਜਿੰਨਾ ਵਦ ਚੜ ਕੇ ਤੇ ਗਾਂ ਆਉਣ ਵਾਲੇ ਟਾਈਮ 'ਚ ਜਿਹੜੇ ਆ ਨਾ 10-15 ਦਿਨਾਂ ਨੂੰ ਸੇਵਾ ਹੋਰ ਵੱਜ ਜਾਣੀ ਆ ਆਉਣ ਵਾਲੇ ਸਮੇਂ 'ਚ ਅਸੀਂ ਜਿੱਦਾਂ ਮਿੱਟੀ ਨੇ ਕੱਟੇ ਜਾਣੀ ਹਾਂ ਹਾਂਜੀ ਪਰਾਲੀ ਤੱਕ ਕਰਾਂਗੇ ਆ ਪਰਾਲੀ ਦਾ ਵੀ ਇਹ ਆ ਕਿਉਂਕਿ ਜੇ ਹੁਣ ਮੱਲੋ ਵੀ ਪੈਲੀਆਂ ਵੀ ਉੱਥੇ ਪੱਧਰੀਆਂ ਕਰਨੀਆਂ ਪੈਣੀਆਂ ਵਾ ਬਹੁਤ ਚੀਜ਼ਾਂ ਦੀ ਲੋੜ ਪੈਣੀ ਆ ਹੋਣ ਦੇ ਹਰ ਕਿਸ ਨੇ ਚਲੋ ਕਰਦਾ ਸੇਵਾ ਜਿੰਨੀ ਵੀ ਆ ਆਉਣ ਵਾਲੇ ਟਾਈਮ ਚ ਨਾਲ ਜੁੜੇ ਰਹਿਣਾ ਇਹ ਸਭ ਇਕੱਠਾ ਬਨ ਕੇ ਆ ਇਕੱਠਾ ਬਨ ਕੇ ਬਾਕੀ ਵੱਧ ਤੋਂ ਵੱਧ ਵੀਡੀਓ ਕਰ ਦਿਓ ਸ਼ੇਅਰ ਆਪਾਂ ਮਤਲਬ ਕੋਈ ਚੀਜ਼ ਵਿਖਾਈ ਆ ਵੀ ਲੱਗ ਕੁਛ ਲੱਗਾ ਵਾ ਉਦਾਂ ਟਰਾਲੀਆਂ ਚ ਤੂੜੀ ਪਾ ਕੇ ਖੁੱਲੀ ਵੀਰ ਲੈ ਜਾਂਦੇ ਆ ਤੇ ਆ ਵੇਖੋ ਇਹ ਸਾਰੇ ਮੰਨ ਲਓ ਇੱਕ ਪਿਆਰ ਨਾਲ ਸੇਵਾ ਵੀਰ ਉਹ ਨਹੀਂ ਕਰਨ ਦੇ ਆ ਯੋ ਵੀ ਬਰਾਓ ਕੀ ਨਹੀਂ ਫੜੋਗੇ ਹੁਣ ਤਾਂ ਵੀਡੀਓ ਕਰਦੇ ਹੋ ਸ਼ੇਅਰ ਇਹ ਡੇਰੇ ਬਾਬਾ ਨਾਨਕ ਵਾਲੀ ਸਾਈਡ ਤੇ ਜਾਣੇ ਆ ਇਹ ਆ ਵੀ ਇੱਥੇ ਤੇ ਜ਼ਰੂਰ ਟਾਈਮ ਲੱਗਦਾ ਪਰ ਇਹਦਾ ਮੱਲੋ ਵੀ ਜਿਹੜੀ ਬੂਰਿਆਂ ਚ ਪਾਈ ਆ ਵਧੀਆ ਵਾ ਕਰਨੀ ਭਾਜੀ ਕੋਈ ਗੱਲ ਬਾਤ ਗੱਲਬਾਤ ਹੈ ਇੱਥੇ ਚਲੋ ਵਧੀਆ ਗੱਲ ਆ ਵਧੀਆ ਗੱਲ ਆ ਸਾਰਾ ਪੰਜਾਬ ਦੀ ਸੇਵਾ ਦੇ